ਦੋ ਕੋਡੀ ਦਾ ਭਈਆ ਯੂਪੀ ਤੋਂ ਉੱਠ ਕੇ ਆਇਆ ਤੇ ਪੰਜਾਬ 'ਚ ਆ ਕੇ ਮਰ ਗਏ ਆ ਪੰਜਾਬੀਓ। ਲਾਹਨਤ ਆ ਪੰਜਾਬੀਓ ਸਾਡੇ ਤੇ। ਮੋਹਾਲੀ 'ਚ ਪਹਿਲਾਂ ਭਈਏ ਸਾਡੇ ਦੋ ਨੌਜਵਾਨ ਮੁੰਡਿਆਂ ਨੂੰ ਮਾਰ ਜਾਂਦੇ ਆ। ਤੇ ਜੇਲ੍ਹਾਂ ਦੇ ਵਿੱਚ ਜਿਹੜੇ ਭਰਾ ਗੈਂਗਸਟਰ ਬੈਠੇ ਨੇ ਜਾਂ ਜਿਹੜੇ ਚੰਗੀ ਸੋਚ ਵਾਲੇ ਬੈਠੇ ਨੇ, ਮੇਰੇ ਤਾਂ ਉਹਨਾਂ ਨੂੰ ਵੀ ਬੇਨਤੀ ਆ, ਹੁਣ ਤੁਹਾਡੇ ਕੋਲੇ ਹੀ ਆਉਣਾ ਇਸ ਭਈਏ ਨੇ, ਸੇਵਾ ਲੁੱਟ ਲਿਓ ਬਾਈ। ਪੰਜਾਬ ਨੂੰ ਇਸ ਟਾਈਮ ਇਹ ਸੇਵਾ ਦੀ ਲੋੜ ਆ। ਘੱਟੋ ਘੱਟ 70-80 ਭਈਏ ਰੋਜ਼ ਸ਼ਾਮ ਨੂੰ ਗੁਰਦੁਆਰੇ ਦੇ ਬਾਹਰ ਬਹਿ ਕੇ ਸ਼ਰਾਬ ਪੀਂਦੇ ਆ। ਤੁਹਾਡੇ ਕੈਮਰੇ ਦੇ ਉੱਤੇ ਔਨ ਰਿਕਾਰਡ ਕਹਿਣਾ, ਕੱਲ ਨੂੰ ਡਾਂਗ ਫੇਰਨੀ ਅਸੀਂ ਉਹਨਾਂ ਦੇ। 7 ਸਾਲ ਸਜ਼ਾ ਕੱਟ ਕੇ ਆਇਆ, 15-20 ਦਿਨ ਹੋਏ ਸੀ ਹਜੇ ਸਜ਼ਾ ਕੱਟ ਕੇ ਆਇਆ, ਚੱਕ ਕੇ ਮੂੰਹ ਚੱਕਦੇ ਆ ਪੰਜਾਬ ਵੱਲ ਦੀ 30 ਰੁਪਏ ਦੀ ਟਿਕਟ ਫੜਦੇ ਨੇ, ਪੰਜਾਬ ਵੱਲ ਨੂੰ ਹੋ ਜਾਂਦੇ ਆ ਤੇ ਆ ਕੇ ਕਰਦੇ ਕੀ ਨੇ? ਸਾਡੇ ਬੱਚਿਆਂ ਤੇ ਪੈ ਗਏ ਯਾਰ ਇਹ ਤਾਂ ਲੋਕ ਆ ਕੇ। ਵੀਰੇ ਬੱਚੇ ਬਾਹਰ ਤਾਂ ਨਿਕਲਣਗੇ, ਬੱਚੇ ਘਰਾਂ 'ਚ ਹੋਣਗੇ। ਸਾਰਾ ਦੁਆਬਾ, ਸਾਰਾ ਫਗਵਾੜਾ ਤਾਂ ਬਾਹਰ ਬੈਠਾ, ਕੋਠੀਆਂ 'ਚ ਤਾਂ ਉਹਨਾਂ ਦੇ ਭਈਏ ਬੈਠੇ ਨੇ ਨਾ, ਬੱਚੇ ਤਾਂ ਹੈ ਹੀ ਨਹੀਂ ਵੀਰੇ ਉੱਥੇ। ਕੱਲੇ ਕੱਲੇ ਘਰ ਜਾ ਕੇ ਦੇਖ ਲਓ, ਸਾਰੇ ਤਾਂ NRI ਬਣੇ ਹੋਏ ਨੇ, ਸਾਰੇ ਕੋਠੀਆਂ ਭਈਆਂ ਨੂੰ ਸੰਭਾ ਕੇ ਗਏ ਨੇ। ਥਾਣਿਆਂ ਦੇ ਵਿੱਚ ਸਾਡੇ ਭਰਾ ਜਿਹੜੇ ਨੇ, ਸਿੱਖ ਭਰਾ, ਹਿੰਦੂ ਭਰਾ, ਜਿਹੜੇ ਮੁਸਲਮਾਨ ਅਫਸਰ ਲੱਗੇ ਨੇ, ਉਹ ਇਹਨਾਂ ਕਤੀੜ ਦੀ ਜਿਹੜੀ ਆ ਉਹ ਸੇਵਾ ਕਰਨ 'ਚ ਲੱਗੇ ਹੋਏ ਨੇ। ਕ੍ਰਾਈਮ ਹੀ ਇਹਨਾਂ ਲੋਕਾਂ ਨੇ ਕ੍ਰੀਏਟ ਕਰਤਾ ਹੋਇਆ ਵਾ। ਉਹ ਲੋਕ ਕੀ ਕਰਨ? ਕਿਸੇ ਥਾਣੇ ਚਲ ਜਾਓ, ਜਾ ਕੇ ਦੇਖੋ, 90% ਜਿਹੜਾ ਕ੍ਰਾਈਮ ਆ ਇਹਨਾਂ ਲੋਕਾਂ ਵੱਲੋਂ ਕੀਤਾ ਜਾ ਰਿਹਾ। ਪਾਸੇ ਤੇ ਗੱਲ ਕਰਦੇ ਵੀ ਉਧਰ ਰਾਮ ਰਾਜ ਆ, ਜੇ ਰਾਮ ਰਾਜ ਆ ਫਿਰ ਇੱਥੇ ਕਰਨ ਕੀ ਆਉਂਦੇ ਹੋ ਤੁਸੀਂ? ਜੇ ਤੁਹਾਨੂੰ ਤੁਹਾਡਾ ਰਾਮ ਰਾਜ ਮੁਬਾਰਕ ਆ। ਜਿੰਨੇ ਮੰਗਤੇ ਬੈਠੇ ਆ, ਇਕੱਠੇ ਕਰਕੇ ਬੱਸਾਂ ਭਰੋ, ਛੱਡ ਕੇ ਆਓ ਇਹਨਾਂ ਦੀਆਂ ਸਟੇਟਾਂ 'ਚ, ਤੇ ਸਾਡੇ ਪੰਜਾਬ ਦਾ ਰੈਵਨਿਊ ਖਰਾਬ ਕਰ ਰਹੇ ਨੇ। ਇੱਕ ਤਾਂ ਪੰਜਾਬ ਦੇ ਵਿੱਚ ਇਹੋ ਜਿਹੇ ਐਕਟ ਬਣਾਓ ਵੀ ਪ੍ਰਵਾਸੀ ਜਿਹੜੇ ਆ ਉਹ ਆ ਕੇ ਜ਼ਮੀਨ ਨਾ ਲੈ ਸਕਣ, ਸਭ ਤੋਂ ਜਿਹੜਾ ਜ਼ਰੂਰੀ ਮਸਲਾ। ਦੂਜੇ ਨੰਬਰ ਦਾ ਮਸਲਾ, ਜਿਹੜਾ ਵੀ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਵਾ, ਉਹਦੇ ਲਈ ਸਖਤ ਜਿਹੜੀ ਆ ਉਹ ਸਜ਼ਾ ਹੋਣੀ ਚਾਹੀਦੀ ਆ, ਮੌਤ ਦੀ ਸਜ਼ਾ ਉਹਨੂੰ ਹੋਣੀ ਚਾਹੀਦੀ ਆ।
ਹਰਵੀਰ ਸਿੰਘ, ਉਹ 5 ਸਾਲ ਦਾ ਬੱਚਾ, ਕੀ ਕਸੂਰ ਸੀ ਉਸ ਦਾ ਵੀ ਕਿੱਦਾਂ ਦਰਿੰਦਗੀ ਨਾਲ ਉਸ ਨੂੰ ਮਾਰਿਆ ਗਿਆ? ਪਹਿਲਾਂ ਤਾਂ ਉਸ ਨਾਲ ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਇਸ ਤਰੀਕੇ ਨਾਲ ਤਸੀਹੇ ਦਿੱਤੇ ਗਏ ਅਤੇ ਉਸ ਦਾ ਮਰਡਰ ਕਰ ਦਿੱਤਾ ਗਿਆ। ਤੇ ਉਸ ਦਾ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਪ੍ਰਵਾਸੀ ਸੀ ਅਤੇ ਉਹ ਪ੍ਰਵਾਸੀ ਸੀ ਜਿਹੜਾ ਅਸਲ ਦੇ ਵਿੱਚ ਕ੍ਰਿਮੀਨਲ ਸੀ, ਜਿਸ ਤੇ ਪਹਿਲਾਂ ਹੀ ਰੇਪ ਦਾ ਕੇਸ ਸੀ, 7 ਸਾਲ ਦੀ ਸਜ਼ਾ ਉਹ ਕੱਟ ਕੇ ਆਇਆ ਸੀ। ਸਭ ਤੋਂ ਵੱਡੀ ਗੱਲ ਹੈ, ਉਹ ਕਿੱਦਾਂ ਬਾਹਰਲੇ ਸੂਬੇ ਤੋਂ ਇੱਥੇ ਆ ਜਾਂਦਾ, ਉੱਤਰ ਪ੍ਰਦੇਸ਼ ਤੋਂ ਪੰਜਾਬ ਦੇ ਵਿੱਚ ਆਂਦਾ, ਕੋਈ ਇਨਵੈਸਟੀਗੇਸ਼ਨ ਨਹੀਂ ਹੁੰਦੀ, ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਹੁੰਦੀ ਅਤੇ ਇੱਥੇ ਆ ਕੇ ਫੇਰ ਕ੍ਰਾਈਮ ਕਰ ਦਿੰਦਾ। ਪਹਿਲਾਂ ਇੱਕ ਘਰ ਖਰਾਬ ਕੀਤਾ, ਇੱਕ ਘਰ ਖਤਮ ਕੀਤਾ, ਹੁਣ ਦੂਜਾ ਘਰ ਪੰਜਾਬ ਦੇ ਵਿੱਚ ਖਤਮ ਕੀਤਾ। ਤਾਂ ਮੇਰੇ ਨਾਲ ਇਸ ਸਮੇਂ ਗੁਰਿੰਦਰ ਸਿੰਘ ਪ੍ਰਿੰਸ ਆ, ਗੱਲਬਾਤ ਕਰਦੇ ਆ। ਇਹਨਾਂ ਗੱਲਬਾਤ ਇਸ ਲਈ ਕਰ ਰਹੇ ਆ ਕਿਉਂਕਿ ਜਦੋਂ ਪਹਿਲਾਂ ਸਰਕਾਰ ਨੇ ਕਿਹਾ ਸੀਗਾ ਵੀ ਜਿਹੜੇ ਭਿਖਾਰੀ ਆ ਉਹਨਾਂ ਦੀ ਜਾਂਚ ਕੀਤੀ ਜਾਵੇਗੀ, ਉਦੋਂ ਵੀ ਅਸੀਂ ਗੱਲਬਾਤ ਕੀਤੀ ਸੀ, ਤਾਂ ਉਹ ਵੀ ਜ਼ਿਆਦਾਤਰ ਪ੍ਰਵਾਸੀ ਨਿਕਲਦੇ ਆ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਅਸੀਂ ਪਹਿਲਾਂ ਗੱਲ ਕਹਿੰਦੇ ਆ, ਰਹਿਣਾ ਪੰਜਾਬ ਦੇ ਵਿੱਚ ਰਹੋ, ਸਹੀ ਤਰੀਕੇ ਨਾਲ ਰਹੋ, ਵੈਰੀਫਿਕੇਸ਼ਨ ਕਰਾ ਕੇ ਰਹੋ। ਗੁਰਿੰਦਰ, ਕਿੱਦਾਂ ਦੇਖਦੇ ਹੋ ਮਾਮਲੇ ਨੂੰ? ਪਹਿਲਾਂ ਦੇਖਣ ਦੇ ਵਿੱਚ ਆਇਆ, ਜਦੋਂ ਅਸੀਂ ਭਿਖਾਰੀ ਵਾਲਾ ਮਸਲਾ ਚੱਕਿਆ ਸੀਗਾ, ਉਦੋਂ ਵੀ ਦੇਖਣ ਦੇ ਵਿੱਚ ਆਂਦਾ ਸੀ ਵੀ ਕਿਸ ਤਰੀਕੇ ਨਾਲ, ਤੁਸੀਂ ਵੀ ਗੱਲ ਕੀਤੀ ਸੀ ਵੀ ਕ੍ਰਾਈਮ ਜਿਹੜਾ ਹੈ ਲੁਧਿਆਣੇ ਦੇ ਵਿੱਚ ਵੀ ਜ਼ਿਆਦਾਤਰ ਇਹੋ ਜਿਹੇ ਲੋਕ ਕਰ ਰਹੇ ਆ। ਹੁਣ ਵੀ ਇਹੋ ਜਿਹਾ ਕ੍ਰਾਈਮ।